ਮੇਰਾ ਨਾਮ ਜਸ਼ਨਦੀਪ ਸਿੰਘ ਹੈ ਸੜਕ ਸੁਰੱਖਿਆ ਫੋਰਸ ਗਰਦਾਸਪੁਰ 52602 ਇਹ ਬਬਰੀ ਨਾਕਾ ਜਾਂ ਬਾਈਪਾਸ ਵਜਦਾ ਤੇ ਆਹ ਵਾਲਾ ਟਰੱਕ ਜਿਹੜਾ ਪਿੱਛੇ ਮੇਰੇ ਖੜਾ ਇਹ ਅੰਮ੍ਰਿਤਸਰ ਤੋਂ ਆ ਰਿਹਾ ਸੀ ਕਿਨੇ ਜੰਮੂ ਜਾਣਾ ਸੀਗਾ ਤੇ ਦੂਸਰੀ ਟਰੈਕ ਤੋਂ ਗੱਡੀ ਆ ਰਹੀ ਸੀਗੀ ਤੇ ਰਫਤਾਰ ਤੇ ਧੁੰਦ ਦੇ ਕਾਰਨ ਇਹਨਾਂ ਦੋਵਾਂ ਦਾ ਆਪਸ ਚ ਐਕਸੀਡੈਂਟ ਹੋ ਗਿਆ ਕੋਈ ਜਾਨੀ ਨੁਕਸਾਨ ਨਹੀਂ ਮਾਮੂਲੀ ਸੱਟਾਂ ਡਰਾਈਵਰਾਂ ਨੂੰ ਲੱਗੀਆਂ ਤੇ ਆਪਾਂ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਕੱਢ ਕੇ ਬਾਹਰ ਹਸਪੀਟਲ ਪਹੁੰਚਾਇਆ ਤੇ ਬਾਕੀ ਜੋ ਇੱਥੇ ਥੋੜਾ ਬਹੁਤ ਨੁਕਸਾਨ ਹੋਇਆ ਉਹ ਕਰਵਾ ਰਹੇ ਆ ਤੇ ਟ੍ਰਾਫਿਕ ਵਗੈਰਾ ਆਪਣੇ ਜਿਹੜੀ ਲੋਕਲ ਪੁਲਿਸ ਦੀ ਸਹਾਇਤਾ ਨਾਲ ਖਲਵਾ ਰਹੇ ਆ ਇਹ ਕਾਰ ਚ ਜਿਹੜੀ ਸਵਾਰ ਸੀ ਕਾਰ ਚ ਦੋ ਜਣੇ ਸਵਾਰ ਸੀਗੇ ਜੀ ਹਾਂਜੀ ਠੀਕ ਹੈ ਮਾਮੂਲੀ ਸੱਟਾਂ ਆਈਆਂ ਸੀਗੀਆਂ ਉਹਨਾਂ ਨੂੰ ਕੱਢ ਕੇ ਬਾਹਰ ਤੇ ਆਪਣੀ ਐਸਐਸਐਫ ਦੀ ਗੱਡੀ ਦੇ ਵਿੱਚ ਬਿਠਾ ਕੇ ਹਸਪੀਟਲ ਪਹੁੰਚਾ ਦਿੱਤਾ ਗਿਆ ਜੀ ਹਾਸੇ ਦਾ ਮੇਨ ਕਾਰਨ ਹੈਗਾ ਜੀ ਓਵਰ ਸਪੀਡ ਤੇ ਧੁੰਦ ਦਾ ਮੇਨ ਤਾਂ ਧੁੰਦ ਦਾ ਹੀ ਆਪਾਂ ਕਹਿ ਸਕਦੇ ਆ ਓਵਰ ਸਪੀਡ ਤਾਂ ਨਹੀਂ ਕਹਿ ਸਕਦੇ ਧੁੰਦ ਦੇ ਕਾਰਨ ਕਿ ਹੋ ਗਿਆ ਜੀ ਇਹ ਅਪੀਲ ਕਰਾ ਜਾ ਕੋਹਨ ਚਾਲਕਾਂ ਜਿਹੜੇ ਗੱਡੀਆਂ ਚੋੜਦੇ ਵਾਹਨ ਚਾਲਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਜੀ ਧੁੰਦ ਦੇ ਵਿੱਚ ਥੋੜਾ ਹਸਾਵਦਾਨੀ ਨਾਲ ਗੱਡੀ ਚਲਾਓ ਆਪਣੀ ਜਾਨ ਨੂੰ ਬਚਾਓ ਹਾਂ ਨਸ਼ਾ ਪੱਤੇ ਤੋਂ ਦੂਰ ਰਹੋ ਬਾਕੀ ਧੁੰਦ ਤਾਂ ਫਿਰ ਹੈਗੀ ਹੋਈ ਆ ਜੀ ਉਹ ਕੀ ਨਾਮ ਆਪਣਾ ਮੇਰਾ ਨਾਮ ਲੱਕੀ ਹੈ ਜੀ ਲੱਕੀ ਕਿਹਨਾਂ ਸਵਾਂਪਰੇ ਕਿਦਾਂ ਵਾਪਰੇ ਆ ਇਹ ਕੋਸ਼ਤਾ ਧੁੰਦ ਕਰਕੇ ਜੀ ਤੇ ਕੁਝ ਓਵਰ ਸਪੀਡ ਅਸੀਗੀ ਗੱਡੀ ਥੋੜਾ ਬ੍ਰੇਕ ਨਹੀਂ ਮੰਨੀ ਬ੍ਰੇਕ ਨਹੀਂ ਲੱਗੀ ਆਕਦਮ ਧੁੰਦ ਕਰਕੇ ਕਾਰ ਅੱਗੇ ਵਾਲੀ ਥੋੜਾ ਦਿੱਕਤ ਆ ਗਈ ਦੇਖਣ ਜੀ ਡਰਾਈਵਰ ਤਾਂ ਕਿ ਨਾਲ ਚਲਾ ਰਿਹਾ ਲੱਕੀ ਜੀ ਉਹ ਹਗੋਰ ਸ਼ਹਿਰ ਦਾ ਹੀ ਕਿਤੋਂ ਆ ਗਿਆ ਚਲਾ ਦੇ ਨਿਕਲ ਆਏਗਾ ਕਿੰਨੂ ਭਰਿਆ ਆਇਆ ਸੀ ਗਾਈ ਇਹ ਹਗੋਰ ਤੋਂ ਲੈ ਕੇ ਆਏ ਸੀ ਜੰਮੂ ਜਾਣਾ ਸੀ ਹਾਂ ਕਿੰਨੋਂ ਜੇ ਘਟਨਾ ਵਾਪਰੀ ਹੈ ਘਟਨਾ ਆਈ ਤਕਰੀਬਨ 9:00 ਵਜੇ ਦਾ ਟਾਈਮ ਸੀਗਾ ਜੀ ਚਾਹੀਏ ਸਾਰੇ ਦਾ ਹਾਂਜੀ ਸਾਰੇ ਦਾ ਬਚਾ ਮਾਮੂਲੀ ਸੱਟਾਂ ਲੱਗੀਆਂ ਜੀ ਮੇਨ ਕਾਰਨ ਧੁੰਦ ਦਾ ਜੀ ਧੁੰਦ ਕਰਕੇ ਇਹ ਹਾਦਸਾ ਹੋਇਆ ਹਾਂਜੀ ਮੌਕੇ ਤੇ ਐਸਐਸਪੀ ਪੁਲਿਸ ਮੌਕੇ ਤੇ ਆ ਗਈ ਤੇ ਟ੍ਰੈਫਿਕ ਕੰਟਰੋਲ ਕੀਤਾ ਜੀ ਉਹਨਾਂ ਨੇ ਤਾਂ ਨੁਕਸਾਨ ਨੁਕਸਾਨ ਜੋ ਦੋ ਸਵਾਰ ਸੀਗੇ ਜੀ ਕਾਰ 'ਚ ਚਾਹੀਏ ਹਾਂਜੀ ਉਹਨਾਂ ਦਾ ਬਚਾਈ ਆ ਜੀ ਐਸਐਸਐਫ ਵਾਲਿਆਂ ਨੇ ਜੀ ਹਾਂਜੀ ਐਸਐਸਐਫ ਵਾਲਿਆਂ ਨੇ ਕੱਢਿਆ ਜੀ